ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਚੋਰਾਂ ਦੇ ਵੱਲੋਂ ਚੋਰੀ ਕਰਨ ਦੀਆਂ ਵਾਰਦਾਤਾਂ ਨੇ ਜਿਹੜੀਆਂ ਰੁਕਣ ਦਾ ਨਾਮ ਨਹੀਂ ਲੈਂਦੀਆਂ ਨੇ। ਕਿਤੇ ਮੰਦਿਰ ਦੇ ਵਿੱਚ ਚੋਰੀ ਹੁੰਦੀ ਹੈ, ਕਿਤੇ ਗੁਰਦੁਆਰਾ ਸਾਹਿਬ ਦੇ ਵਿੱਚ ਚੋਰੀ ਹੁੰਦੀ ਹੈ ਤੇ ਹੁਣ ਤਾਂ ਆਮ ਲੋਕਾਂ ਨੂੰ ਵੀ ਨਹੀਂ ਬਖਸ਼ਿਆ ਜਾਂਦਾ। ਜਿਹੜੇ ਲੋਕੀ ਮਿਹਨਤ ਕਰਕੇ ਆਪਣੇ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਦੇ ਨਾਲ ਕਰਦੇ ਨੇ, ਦਰਅਸਲ ਚੋਰਾਂ ਦੇ ਵੱਲੋਂ ਉਹਨਾਂ ਦੇ ਵਹੀਕਲਸ ਨੂੰ ਵੀ ਆਪਣਾ ਨਿਸ਼ਾਨਾ ਬਣਾ ਲਿਆ ਜਾਂਦਾ ਹੈ। ਜੀ ਹਾਂ, ਮਾਮਲਾ ਲੁਧਿਆਣਾ ਤੋਂ ਸਾਹਮਣੇ ਹੈ। ਲੁਧਿਆਣਾ ਦੇ ਮਾਡਲ ਟਾਊਨ ਵਿਖੇ ਬਿੰਦਰਾ ਕੰਪਲੈਕਸ ਦੇ ਬਾਹਰ ਖੜੀ ਬਾਈਕ ਨੂੰ ਚੋਰ ਦੇ ਵੱਲੋਂ ਦਰਅਸਲ ਨਿਸ਼ਾਨਾ ਬਣਾਇਆ ਗਿਆ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਕਰੀਨ ਤੇ ਜ਼ਰੂਰ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿ ਬੜੇ ਸ਼ਾਤਰ ਦਿਮਾਗ ਦੇ ਨਾਲ ਇਸ ਦੇ ਵੱਲੋਂ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਸਵੀਰਾਂ ਦੇ ਵਿੱਚ ਸਿੱਧੇ ਤੌਰ ਤੇ ਨਜ਼ਰ ਆ ਰਿਹਾ ਕਿ ਬਾਈਕ ਦੇ ਉੱਤੇ ਖੜ ਕੇ ਪਹਿਲਾਂ ਬਾਈਕ ਦੇ ਹੈਂਡਲ ਨੂੰ ਚੰਗੀ ਤਰ੍ਹਾਂ ਹਿਲਾਉਣ ਦੀ ਕੋਸ਼ਿਸ਼ ਕਰਦਾ ਹੈ। ਸ਼ਾਇਦ ਇੰਜ ਜਾਪਦਾ ਹੈ ਜਿਵੇਂ ਇਸ ਦੇ ਹੱਥ ਦੇ ਵਿੱਚ ਕੋਈ ਚਾਬੀ ਹੋਵੇ, ਤਾਂ ਲਗਾਤਾਰ ਕੋਸ਼ਿਸ਼ ਕਰਦਾ ਹੈ ਤਾਂ ਕਿ ਕਿਸੇ ਨੂੰ ਸ਼ੱਕ ਨਾ ਹੋਵੇ। ਉਸ ਦੇ ਉੱਪਰ ਬੈਠਦਾ ਹੈ, ਆਉਣ ਜਾਣ ਵਾਲੇ ਸਭ ਦੇ ਉੱਤੇ ਨਜ਼ਰ ਰੱਖਦਾ ਹੈ, ਪਰ ਅਚਾਨਕ ਉਸ ਦੀ ਚਾਬੀ ਹੈ ਜਿਹੜੀ ਉਸ ਦੇ ਕੋਲ ਮੌਜੂਦ ਹੁੰਦੀ ਹੈ, ਉਹ ਲੱਗ ਜਾਂਦੀ ਹੈ ਅਤੇ ਬਾਈਕ ਚੱਕ ਕੇ ਰਫੂ ਚੱਕਰ ਹੋ ਜਾਂਦਾ ਹੈ। ਦੱਸ ਦਈਏ ਕਿ ਜਿਸ ਸ਼ਖਸ ਦੀ ਇਹ ਬਾਈਕ ਚੋਰੀ ਹੋਈ ਹੈ, ਉਸ ਦਾ ਨਾਮ ਸੁਨੀਲ ਕੁਮਾਰ ਦੱਸਿਆ ਜਾ ਰਿਹਾ ਹੈ। ਬਾਈਕ ਦਾ ਨੰਬਰ PB10 GN9246 ਹੈ। ਇਸ ਦੇ ਨਾਲ ਤੁਹਾਨੂੰ ਇਹ ਵੀ ਜਾਣਕਾਰੀ ਜ਼ਰੂਰ ਦੇ ਦਿੰਦੇ ਹਾਂ ਕਿ ਸ਼ਖਸ ਹੈ ਜਿਹੜਾ ਅਕਾਊਂਟਸ ਦਾ ਕੰਮ ਕਰਦਾ ਹੈ। ਤਕਰੀਬਨ 7 ਵਜੇ ਦੇ ਕਰੀਬ ਆਪਣੀ ਬਾਈਕ ਖੜਾ ਕੇ ਕੰਮ ਕਰਨ ਲਈ ਚਲਾ ਜਾਂਦਾ ਹੈ ਤੇ ਜਦੋਂ ਰਾਤ ਦੇ 10 ਵਜੇ ਆ ਕੇ ਵਾਪਸ ਦੇਖਦਾ ਹੈ ਤਾਂ ਉਸ ਦੀ ਬਾਈਕ ਹੈ ਜਿਹੜੀ ਮੌਜੂਦ ਨਹੀਂ ਹੁੰਦੀ। ਤਾਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਜਾਂਦੀ ਹੈ। ਸੀਸੀਟੀਵੀ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰ ਰਹੇ। ਸੀਸੀਟੀਵੀ ਕੈਮਰੇ ਖੰਗਾਲੇ ਜਾਂਦੇ ਨੇ। ਤਸਵੀਰਾਂ ਦੇ ਵਿੱਚ ਸਿੱਧੇ ਤੌਰ ਤੇ ਨਜ਼ਰ ਆ ਰਿਹਾ ਕਿ ਸ਼ਾਤਰ ਦਿਮਾਗ ਦੇ ਨਾਲ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਹੈ ਜਿਹੜਾ ਉਹ ਦਿੱਤਾ ਜਾ ਰਿਹਾ ਹੈ। ਤਾਂ ਬਿਲਕੁਲ ਮੌਕੇ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਜ਼ਰੂਰ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖੋ ਕਿ ਚੋਰ ਦੇ ਕੋਲੋਂ ਕਿਵੇਂ ਉਸਨੇ ਵੇਟ ਕੀਤੀ ਹੋਏਗੀ, ਕਿਉਂਕਿ ਇਹ ਕੰਮ ਹਰ ਰੋਜ਼ ਦੇਖਣ ਵਾਲੇ ਵਿਅਕਤੀ ਦਾ ਹੋ ਸਕਦਾ ਹੈ, ਜਿਹੜਾ ਹਰ ਰੋਜ਼ ਕਿਸੇ ਚੀਜ਼ਾਂ ਨੂੰ ਨੋਟ ਕਰਦਾ ਹੋਵੇ, ਅਬਜ਼ਰਵ ਕਰਦਾ ਹੋਵੇ। ਤਾਂ ਜਦੋਂ ਇੱਕ ਸ਼ਖਸ ਆਪਣੇ ਕੰਮ ਲਈ ਉੱਪਰ ਜਾਂਦਾ ਹੈ ਤਾਂ ਚੋਰ ਦੇ ਵੱਲੋਂ 8 ਵਜੇ ਦੇ ਕਰੀਬ ਇਸ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ।
ਹਾਂਜੀ, ਕੀ ਨਾਮ ਆਪਣਾ?
ਸੋਨੂ ਕੁਮਾਰ ਜੀ।
ਸੋਨੂ ਜੀ, ਕੀ ਮਾਮਲਾ ਹੋਇਆ ਬਾਈਕ ਨੂੰ ਪਤਾ ਲੱਗਿਆ ਕਿ ਚੋਰੀ ਹੋਈ ਹੈ?
ਸਰ, ਇੱਥੇ ਬਾਈਕ ਖੜਾਈ ਸੀ ਸਰ, ਇੱਥੋਂ ਚੱਕੀ ਗਈ।
ਅੱਛਾ, ਕਿਹੜੀ ਜਗ੍ਹਾ ਖੜਾਈ ਸੀ?
ਸਰ, ਆਪਣੇ ਆਫਿਸ ਤੋਂ ਬਾਹਰ ਹੀ ਸਰ।
ਆਫਿਸ ਕਿਹੜੀ ਜਗ੍ਹਾ ਆਪਣਾ?
ਬਿੰਦਰਾ ਕੰਪਲੈਕਸ ਸਰ।
ਅੱਛਾ, ਤੇ ਕਿੰਨੇ ਕੁ ਵਜੇ ਚੋਰੀ ਹੋਈ ਤੇ ਕਿੰਨੀ ਤਰੀਕ ਨੂੰ ਹੋਈ?
8:42 ਤੇ ਸਰ, 19 ਤਰੀਕ ਨੂੰ ਚੋਰੀ ਹੋਈ ਸਰ ਰਾਤ ਨੂੰ।
ਤੇ ਚੋਰ ਤਾਲਾ ਤੋੜ ਕੇ ਲੈ ਕੇ ਗਿਆ ਕਿ ਚਾਬੀ ਵਿੱਚ ਲੈ ਕੇ ਗਿਆ?
ਨਹੀਂ ਨਹੀਂ ਸਰ, ਤਾਲਾ ਤੋੜ ਕੇ ਲੈ ਗਏ ਸਰ, ਚਾਬੀ ਤਾਂ ਮੇਰੇ ਕੋਲ ਹੀ ਪਈ ਹੋਈ ਹੈ।
ਅੱਛਾ, ਤੇ ਚੌਂਕੀ ਵਾਲੇ ਕੀ ਕਹਿੰਦੇ ਥਾਣੇ ਵਾਲੇ?
ਚੌਂਕੀ ਵਾਲੇ ਕਹਿੰਦੇ ਜੀ ਅਸੀਂ ਪਰਚਾ, ਮਤਲਬ ਕੱਚਾ ਪਰਚਾ ਦਾਖਲ ਕੀਤਾ ਹੋਇਆ, ਅਸੀਂ ਦੇਖਦੇ ਹਾਂ, ਸੋਮਵਾਰ ਤੱਕ FIR ਕਰਦੇ ਹਾਂ।
ਅੱਛਾ, ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸਰ, ਬਾਈਕ ਲੱਭ ਕੇ ਦਿੱਤੀ ਜਾਵੇ।
ਤੇ ਲੱਗਦਾ ਕਿ ਪ੍ਰਸ਼ਾਸਨ ਮਦਦ ਕਰੂਗਾ ਬਾਈਕ ਲੱਭਣ 'ਚ?
ਹਾਂਜੀ ਸਰ, ਲੱਗਦਾ ਤਾਂ ਨਹੀਂ ਵੈਸੇ, ਦੇਖੋ ਬਾਕੀ।
ਜੀ, ਕੀ ਹਾਲ ਚਾਲ?
ਠੀਕ ਹੈ ਜੀ।
ਪੱਤਰਕਾਰ ਅਭਿਸ਼ੇਕ ਜਲੋਟਾ ਗੱਲ ਕਰ ਰਿਹਾ ਜੀ।
ਹਾਂਜੀ ਹਾਂਜੀ, ਹੁਕਮ ਜੀ।
ਹੁਕਮ ਨਹੀਂ, ਇੱਕ ਚੀਜ਼ ਪੁੱਛਣੀ ਸੀ ਬਲਦੇਵ ਜੀ, ਇੱਕ ਮੋਟਰਸਾਈਕਲ ਚੋਰੀ ਹੋਇਆ ਸੀ ਬਿੰਦਰਾ ਕੰਪਲੈਕਸ ਦੇ ਬਾਹਰੋਂ 19 ਤਰੀਕ ਨੂੰ ਰਾਤ ਨੂੰ।
ਆਹ 19 ਨੂੰ?
ਹਾਂਜੀ, 19/3/2025।
ਹਾਂਜੀ ਹਾਂਜੀ। ਹੈਗਾ ਸੀ।
ਤੇ ਸਰ ਇਹ ਕੀ ਮਸਲਾ ਕੀ ਸੀ ਇਹ ਸਰ, ਕਿੱਦਾਂ ਕੀ ਕਰ ਗਏ ਚੋਰ?
ਚੋਖੜ ਆਇਆ ਸੀ, ਉੱਥੋਂ ਲੈ ਗਏ ਵੀਰੇ।
ਅੱਛਾ, ਉੱਥੋਂ ਚੱਕ ਕੇ ਲੈ ਗਏ।
ਹਾਂ, ਚੱਕ ਕੇ ਲੈ ਗਏ ਭਰਾ।
ਤੇ ਇੱਥੇ ਕੀ ਕਾਰਵਾਈ ਕੀਤੀ ਭਾਜੀ?
ਕਾਰਵਾਈ ਇੱਥੇ ਕੀ, CCTV footage clear ਹੀ ਨਹੀਂ ਆ ਰਹੀ ਫੋਟੋ, ਠੀਕ ਹੈ।
ਅੱਛਾ ਜੀ।
ਬਾਕੀ ਪਾਰਕਾਂ ਪੂਰਕਾਂ ਸਾਰੇ ਚੱਕੇ ਤੇ ਸਾਰੇ ਵਾਇਰਲੈਸ ਕਨੈਕਟੀਆਂ ਕਰਾਈਆਂ ਹੋਈਆਂ, ਠੀਕ ਹੈ।
ਅੱਛਾ ਜੀ।
ਕਿਤੇ ਵੀ ਜਦੋਂ ਆਪਾਂ ਨੂੰ ਮਿਲ ਜਾਂਦਾ, ਫਿਰ ਆਪਾਂ ਨੂੰ ਕਾਲ ਕਰ ਦਿੰਦੇ ਨੇ ਉਹ।
ਠੀਕ ਹੈ ਭਾਜੀ।
ਹਾਂਜੀ ਹਾਂਜੀ।
ਠੀਕ, thank you ਜੀ।
ਹਾਂਜੀ।